ਲੈ ਉੱਤੇ ਬੈਠਾ ਬਾਈ ਜਿਹੜਾ ਬਾਹਲੇ ਨਜ਼ਾਰੇ ਲਈ ਜਾਂਦਾ। ਕਰੋ ਚੈੱਕ ਕਰਾਂ ਤੁਸੀਂ ਕਰਾਂ। ਕੱਦ ਕਾਠ ਜੇ ਗੱਲ ਕਰਕੇ ਫੁੱਲ ਵੇਲ ਹੈ। ਮਗਰੋਂ ਵੇਖ ਵੇਖੋ ਤੁਸੀਂ ਕਰਾਂ, ਨਾੜਾਂ ਨੂੜਾਂ ਚੈੱਕ ਕਰੋ ਆਪਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਂ ਦੱਸ ਦਿਓ ਪਹਿਲਾਂ ਜੀ।
ਮੇਰਾ ਨਾਮ ਪਲਵਿੰਦਰ ਗਿੱਲ ਹੈ ਜੀ।
ਠੀਕ ਹੈ ਜੀ। ਬਾਈ ਪਿੰਡ ਆਪਣਾ?
ਪਿੰਡ ਆਪਣਾ ਸੁ ਜ਼ਿਲ੍ਹਾ ਸਿਰਸਾ ਜੀ।
ਠੀਕ ਹੈ ਬਾਈ, ਆਪਾਂ ਝੋਟਾ ਲੈ ਕੇ ਆਏ ਨਾ ਗੰਗਾਨਗਰ ਮੇਲੇ ਤੇ।
ਹਾਂਜੀ।
ਬਾਈ ਇਹਦੀ ਕਿੰਨੀ ਉਮਰ ਹੈ?
ਇਹ ਨੌ ਸਾਲ ਉਮਰ ਹੈ ਜੀ।
ਨੌ ਸਾਲ ਆ ਜੀ।
ਹਾਂਜੀ।
ਠੀਕ ਹੈ, ਤੇ ਕਿੰਨਾ ਟਾਈਮ ਸ਼ੁਰੂ ਤੋਂ ਆਪਣੇ ਕੋਲ ਦੇ ਹੀ ਆ?
ਇਹ ਆਪਣਾ ਇਹਦੀ ਮਾਂ ਵੀ ਘਰ ਦੀ ਸੀਗੀ, ਇਹ ਵੀ ਘਰ ਦਾ। ਗਾਹਾਂ ਇਹਦੇ ਪਹਿਲਾਂ ਨਾਨੀ ਉਹ ਲੈ ਕੇ ਆਂਦੀ ਸੀਗੀ।
ਠੀਕ ਹੈ, ਨਾਨੀ ਲੈ ਕੇ ਆਂਦੀ ਸੀ।
ਹਾਂਜੀ।
ਕੀ ਰਿਕਾਰਡ ਰਿਹਾ ਬਈ ਮਾਂ ਦਾ ਇਹਦਾ?
ਇਹਦੀ ਮਾਂ ਦਾ ਪੱਚੀ ਕਿਲੋ ਇੱਕ ਸੌ ਇੱਕੀ ਗ੍ਰਾਮ ਸੀਗਾ ਜੀ।
ਠੀਕ ਹੈ ਜੀ।
ਹਾਂਜੀ। ਜਿਹੜੀ ਇਹਦਾ ਨਾਮ ਅਨਮੋਲ ਹੈ ਜੀ।
ਇਹਦਾ ਬਾਈ ਨਾਂ ਕੀ ਰੱਖਿਆ ਇਹਦਾ? ਅਨਮੋਲ।
ਹਾਂਜੀ।
ਠੀਕ ਹੈ, ਇਹਦੇ ਬੱਚੇ ਬਾਈ ਕਿਵੇਂ ਆ ਰਹੇ ਫਿਰ?
ਇਹਦੇ ਪਹਿਲੇ ਸੂਏ ਉੱਨੀ ਕਿਲੋ ਚਾਰ ਸੌ ਸੋਲਾਂ ਗ੍ਰਾਮ ਦੁੱਧ ਚਵਾਈ ਕਰਾਈ ਹੋਈ ਹੈ ਜੀ ਬੀ ਐਫ ਮੇਲੇ 'ਚ ਦੋ ਹਜ਼ਾਰ ਤੇਈ 'ਚ।
ਅੱਛਾ, ਬੀ ਐਫ ਏ ਮੇਲੇ 'ਚ ਕਰਾਈ ਹੋਈ ਹੈ ਚਵਾਈ।
ਹਾਂ, ਤੇ ਚੌਵੀ 'ਚ ਆਪਾਂ ਉਹੀ ਮੱਝ ਲੈ ਕੇ ਗਏ ਸੀਗੇ, ਉਹਨੇ ਦਿੱਤਾ ਸੀ ਬਾਈ ਕਿਲੋ ਦੋ ਸੌ ਚੌਵੀ ਗ੍ਰਾਮ, ਮੰਨ ਕੇ ਚੱਲੋ ਢਾਈ ਕਿ ਤਿੰਨ ਕਿਲੋ ਜੰਪ ਮਾਰ ਗਈ ਸੀਗੀ।
ਅੱਛਾ, ਢਾਈ ਤਿੰਨ ਕਿਲੋ ਜੰਪ ਮਾਰ ਗਈ ਹੈ।
ਹਾਂ, ਤੇ ਹੁਣ ਸੂਈ ਹੋਈ ਹੈ ਪੱਚੀ 'ਚ ਜੀ, ਤੇ ਆਪਾਂ ਚਵਾ ਪਾਉਣੀ ਸੀ ਮੇਲੇ, ਦਸ ਦਿਨ ਲੇਟ ਹੋ ਗਏ, ਤੇ ਹੁਣ ਚੌਵੀ ਸਾਢੇ ਚੌਵੀ ਕਿਲੋ ਦੇਈ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਜ਼ਿਲ੍ਹਾ ਆਪਣਾ ਕਿਹੜਾ ਬਾਈ ਫਿਰ?
ਹਾਂਜੀ। ਆਪਣਾ ਜ਼ਿਲ੍ਹਾ ਸਿਰਸਾ ਜੀ।
ਜ਼ਿਲ੍ਹਾ ਸਰਸਾ।
ਹਾਂਜੀ।
ਇਹਦੇ ਬਾਈ ਸਟਰਾਕ ਦੀ ਗੱਲ ਕਰਕੇ ਆਪਾਂ ਫਿਰ
ਇਹ ਸਟਰਾ ਆਪਣੇ ਕੋਲ ਮਿਲਦਾ ਜੀ ਤਿੰਨ ਸੌ ਰੁਪਏ ਦਾ।
ਤਿੰਨ ਸੌ ਰੁਪਈਏ ਦਾ।
ਹਾਂਜੀ।
ਹੋਰ ਕਿਸੇ ਅਵੇਲੇਬਲ ਹੈਗਾ ਡਾਕਟਰ ਕੋਲੇ?
ਨਹੀਂ ਨਹੀਂ, ਆਪਾਂ ਸਪਲਾਇਰ ਨਹੀਂ ਬਣਾਈ, ਆਪਾਂ ਜੀ ਬਸ ਮੰਨ ਕੇ ਚੱਲੋ ਕਿ ਆਪਾਂ ਨਸਲ ਸੁਧਾਰਨੀ ਹੈ, ਸਪਲਾਇਰ ਕੋਲ ਜਾਂਦਾ।
ਜੇ ਕਿਸੇ ਨੇ ਮੰਨ ਲਓ ਜੇ ਕਿਸੇ ਨੇ ਮੰਨ ਲਓ ਸਟ੍ਰਾਈਕ ਲੈਣਾ, ਤੁਹਾਨੂੰ ਤੁਹਾਡੇ ਕੋਲੇ ਆਉਣਾ ਪਊਗਾ?
ਹਾਂਜੀ।
ਠੀਕ ਹੈ, ਉੱਥੇ ਸਰਸੇ ਆਉਣਾ ਪੈਣਾ।
ਸਰਸੇ ਆਉਣਾ ਪੈਣਾ ਜੀ, ਕਿਹਨੇ ਕਿ ਵੱਧ ਮਾਤਰਾ ਚਾਹੀਦਾ, ਵੱਧ ਕੁਆਂਟੀਟੀ ਚਾਹੀਦਾ, ਉਹ ਆਪਣਾ ਕਨੈਕਟ ਕਰ ਲਿਆ, ਆਪਾਂ ਸਪਲਾਈ ਕਰ ਦਾਂਗੇ ਉਹਨਾਂ ਨੂੰ ਖੁਦ ਜਾ ਕੇ।
ਠੀਕ ਹੈ, ਠੀਕ ਹੈ। ਆਪਣੇ ਕੋਲੇ ਬਈ ਇਹਦੇ ਬੱਚੇ ਵੀ ਹੋਣਗੇ ਝੋਟੇ ਝਾਟੇ ਫਿਰ ਆਪਣੇ ਕੋਲੇ?
ਨਹੀਂ, ਆਪਣੇ ਕੋਲ ਇੱਕ ਹੀ ਰੱਖਿਆ ਹੋਇਆ, ਆਪਾਂ ਗੱਪ ਮਾਰਦੇ ਆ, ਆਪਣੇ ਕਿਹੜਾ ਗਾਹਾਂ ਲਿਹਾਜੀ ਉਹਨਾਂ ਕੋਲ ਸਾਰਿਆਂ ਕੋਲੇ ਆ।
ਅੱਛਾ, ਸਾਰਿਆਂ ਕੋਲੇ ਆ।
ਹਾਂਜੀ।
ਤੇ ਇਹਦੇ ਫਿਰ ਆਪਾਂ ਡਾਇਰੈਕਟ ਕ੍ਰਾਸਿੰਗ ਤਾਂ ਨਹੀਂ ਕਰਾਉਂਦੇ?
ਨਹੀਂ, ਡਾਇਰੈਕਟ ਪਹਿਲਾਂ ਕਰਾਈਏ ਮੱਝ, ਮੰਨ ਕੇ ਚਲੋ ਸੌ ਡੇਢ ਸੌ ਮੈਸ ਰਿਜ਼ਲਟ ਮਾਰੇ ਨੇ, ਤੇ ਹੁਣ ਟੀਕੇ ਤਿਆਰ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਈਟ ਪੰਜ ਫੁੱਟ ਅੱਠ ਇੰਚ ਹੈ ਜੀ, ਲੈਂਥ ਹੀ ਤੇ ਲੈਂਥ ਹੀ ਸਾਢੇ ਤੇਰਾਂ ਫੁੱਟ।
ਪੰਜ। ਠੀਕ ਹੈ, ਤੇ ਬਾਪ ਦਾ ਨਾਂ ਕੀ ਫਿਰ?
ਇਹ ਬਾਪ ਦਾ ਮਿੰਨਤੀ ਹੈ ਜੀ।
ਐਮ ਉਨੱਤੀ।
ਹਾਂਜੀ।
ਠੀਕ ਹੈ, ਤੇ ਮਾਂ ਦਾ ਕੀ ਨਾਂ ਇਹਦਾ?
ਮਾਂ ਆਪਣੀ ਘਰ ਦੀ ਖੁਦ ਦੀ ਸੀਗੀ।
ਘਰ ਦੀ ਝੋਟੀ ਸੀ।
ਹਾਂਜੀ।
ਠੀਕ ਹੈ।
ਮਾਂ ਪੱਚੀ ਇੱਕ ਸੌ ਇੱਕੀ।
ਲੈ ਵੀ ਦੋਸਤੋ ਚੈੱਕ ਕਰ ਲਓ ਸੀ, ਬਾਕੀ ਇਕੱਠ ਵੇਖੋ ਤੁਸੀਂ ਕਰਾਂ।
ਬਾਕੀ ਨੌ ਮੇਲਾ ਚੈਂਪੀਅਨ ਜੀ, ਇਹ ਦੋ ਵਾਰ ਅੰਤਰਰਾਸ਼ਟਰੀ ਚੈਂਪੀਅਨ ਰਹਿ ਚੁੱਕੇ ਪੁਸ਼ਕਰ ਮੇਲੇ ਤੋਂ।
ਅੱਛਾ, ਨੌ। ਅੱਛਾ, ਪੁਸ਼ਕਰ ਮੇਲੇ ਤੋਂ ਵੀ ਚੈਂਪੀਅਨ ਰਿਹਾ ਦੋ ਵਾਰ ਹੈ।
ਹਾਂਜੀ, ਦੋ ਵਾਰੀ ਜੀ ਲਗਾਤਾਰ। ਹਾਂਜੀ।
ਠੀਕ ਹੈ।
ਸਾਢੇ ਤੇਰਾਂ ਕੁਆਟਰ,
ਲੈ ਵੀ ਕੱਦ ਕਾਠ ਦਾ ਪੂਰਾ ਚੰਗਾ ਜੇ ਗੱਲ ਕਰਕੇ।
ਨੌ ਸਾਲ ਦਾ।
ਠੀਕ ਹੈ ਬਾਈ, ਗੇੜਾ ਕਢਾ ਕੇ ਦਿਖਾ ਦੇ ਮੜਾ ਫਿਰ, ਤੋਰ ਕੇ ਦਿਖਾ ਮੜਾ ਕਰਾਂ ਫਿਰ।
ਦਿਖਾ ਦਿੰਦੇ ਜੀ।
ਨੰਬਰ ਬੋਲਦੀ ਆਪਣਾ ਪਹਿਲਾਂ।
ਆਪਣਾ ਨੰਬਰ ਅੱਸੀ ਪੰਜ ਸੌ ਨੜਿਨਵੇਂ ਜੀ ਜ਼ੀਰੋ ਇਕਹੱਤਰ ਦਸ, ਅੱਸੀ ਪੰਜ ਨੜਿਨਵੇਂ ਜ਼ੀਰੋ ਇਕਹੱਤਰ ਦਸ।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲਦੀ ਬਾਈ। ਇਸ ਨੰਬਰ ਤੇ ਸੰਪਰਕ ਕਰ ਸਕਦਾ ਕਿਸੇ ਨੇ ਸਟਾਕ ਲੈਣੇ ਆ।
ਹਾਂਜੀ ਹਾਂਜੀ, ਚੌਵੀ ਘੰਟੇ ਅਵੇਲੇਬਲ, ਕਦੋਂ ਮਰਜ਼ੀ ਕਰੋ ਜੀ।
ਠੀਕ ਹੈ ਜੀ। ਲੈ ਬਈ ਗੇੜਾ ਕਢਾ ਮੜਾ ਕਰ ਤੋਰ ਕੇ ਨਾ। ਲੈ ਉੱਤੇ ਬੈਠਾ ਬਾਈ ਜਿਹੜਾ ਬਾਹਲੇ ਨਜ਼ਾਰੇ ਲਈ ਜਾਂਦਾ। ਕਰੋ ਚੈੱਕ ਕਰਾਂ ਤੁਸੀਂ ਕਰਾਂ। ਕੱਦ ਕਾਠ ਜੇ ਗੱਲ ਕਰਕੇ ਫੁੱਲ ਵੇਲ ਹੈ। ਮਗਰੋਂ ਵੇਖ ਵੇਖੋ ਤੁਸੀਂ ਕਰਾਂ, ਨਾੜਾਂ ਨੂੜਾਂ ਚੈੱਕ ਕਰੋ। ਆਪਾਂ ਕਹਿ ਦਿੰਦੇ ਨਾ ਜਿਵੇਂ ਹਾਥੀ ਹੁੰਦਾ, ਹਾਥੀ ਹੈ ਜਮਾ ਬਿਲਕੁਲ। ਵੇਖ ਲਓ ਤੁਸੀਂ ਕਰਾਂ, ਕਰੋ ਚੈੱਕ ਕਰਾਂ, ਮਾਰੋ ਨਿਗਾਹ ਕਰਾਂ।
ਮੈਂ ਨਹੀਂ ਲਾ ਕੇ ਭੱਜਦਾ।
ਬਾਕੀ ਇਧਰੋਂ ਵੀ ਕਰੋ ਚੈੱਕ, ਫੇਸ ਫੂਸ ਦੀ ਕੁਆਲਿਟੀ ਚੈੱਕ ਕਰਾਉਣੇ ਆਪਾਂ ਤੁਹਾਨੂੰ।
ਉਹ ਦੂਜਾ ਕਿੱਥੇ ਬਾਈ?
ਹਾਂਜੀ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਆ ਬਾਈ, ਧੰਨਵਾਦ ਜੀ, ਧੰਨਵਾਦ।